ਬੀਤੀ ਦੇਰ ਰਾਤ Amritsar ਦੇ ਚਮਰੰਗ ਰੋਡ ਦੇ ਨਾਲ ਪੈਂਦੇ ਜਹਾਜ਼ਗੜ੍ਹ ਇਲਾਕੇ ਵਿੱਚ ਪੁਲਿਸ ਵੱਲੋਂ ਕੀਤੀ ਜਾ ਰਹੀ ਚੈਕਿੰਗ ਦੌਰਾਨ ਇੱਕ Hotal 'ਚ ਤਿੰਨ ਨੌਜਵਾਨ ਮੁੰਡੇ ਤੇ ਤਿੰਨ ਕੁੜੀਆਂ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ। ਪੁਲਿਸ ਵੱਲੋਂ ਜਦੋਂ ਇਹਨਾਂ ਨੌਜਵਾਨਾਂ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ ਬੈਟਰੀ ਵਾਲਾ ਨੌਜਵਾਨ ਇਹਨਾਂ ਕੁੜੀਆਂ ਨੂੰ ਲੈ ਕੇ ਆਇਆ ਸੀ, ਜੋ ਕਿ ਇਹਨਾਂ ਮੁੰਡਿਆਂ ਦੇ ਨਾਲ ਗਲਤ ਕੰਮ ਕਰਨ ਵਿੱਚ ਰਾਜੀ ਹੋਈਆਂ ਸਨ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਦੇ ਉੱਪਰ ਪਰਚਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਪੁਲਿਸ ਅਧਿਕਾਰੀ ਨੇ ਕਿਹਾ ਕਿ Hotal ਵਾਲੇ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ, ਉਸਨੇ Hotal ਦੇ ਕਮਰੇ ਬੁੱਕ ਕਰਨ ਤੋਂ ਪਹਿਲਾਂ ਇਹਨਾਂ ਤੋਂ ਆਈਡੀ ਪ੍ਰੂਫ ਲਏ ਸੀ ਜਾਂ ਨਹੀਂ। ਗੱਲਬਾਤ ਕਰਦਿਆਂ ਹੋਰ ਕੀ ਕੁਝ ਕਿਹਾ ਪੁਲਿਸ ਅਧਿਕਾਰੀਆਂ ਵੱਲੋਂ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀਆਂ ਕੁੜੀਆਂ ਤੇ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਦੇਰ ਰਾਤ?
ਤੇ ਪਰਸੋਂ ਜੀ ਅੱਠ ਤਰੀਕ ਦੀ ਗੱਲ ਹੈ, ਸਾਨੂੰ ਇਤਲਾਹ ਮਿਲੀ ਸੀ ਕਿ ਪੰਜਾਬ Hotal ਦੇ ਬਾਹਰ ਜਹਾਜ਼ਗੜ੍ਹ ਵਿਖੇ ਕੁਛ ਲੇਡੀਜ਼ ਤੇ ਜੈਂਟਸ ਜਿਹੜੇ ਆ ਅਵਾਰਾ ਫਿਰ ਰਹੇ ਆ ਤੇ ਗਾਹਕਾਂ ਗੂਕਾਂ ਦੀ ਰੇਡ ਕਰਦੇ ਆ। ਵੇਟ ਕਰਦੇ ਜੀ। ਸਾਨੂੰ ਜਦੋਂ ਇਤਲਾਹ ਮਿਲੀ, ਮੌਕੇ 'ਤੇ ਪਹੁੰਚੇ ਹਾਂ, ਤਿੰਨ ਲੜਕੀਆਂ ਤੇ ਤਿੰਨ ਲੜਕੇ ਜਿਹੜੇ ਆ ਮੌਕੇ 'ਤੇ ਅਸੀਂ ਫੜੇ ਆ ਤੇ ਇਹਨਾਂ ਦੇ ਕਾਰਵਾਈ ਕੀਤੀ ਗਈ।
ਤੇ ਕਰਦੇ ਕੀ ਸੀ ਜੀ ਇਹ ਉੱਥੇ?
ਇਹ ਜੀ ਲੜਕੀਆਂ ਗਾਹਕ ਦੀਆਂ ਉਡੀਕ ਕਰਦੀਆਂ ਆ।
ਹੂੰ ਤੇ ਕਿੰਨੇ ਸਮੇਂ ਤੋਂ ਕੰਮ ਕਰਦੀਆਂ ਪਈਆਂ ਸਾਰੇ?
ਲੜ ਇਸ ਬਾਰੇ ਜੀ ਤਫਤੀਸ਼ ਚੱਲ ਰਹੀ ਹੈ ਜੀ।
ਹੂੰ, ਤਾਂ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਨੇ?
ਮੁੰਡੇ ਜੀ ਲੋਕਲ ਰਹਿਣ ਵਾਲੇ ਨੇ ਜੀ।
ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈਗਾ ਜੀ?
ਹਾਂਜੀ।
ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈਗਾ ਜੀ ਇਹਦੇ ਵਿੱਚ?
ਜੀ ਜੀ ਹੈਗਾ ਜੀ।
ਬੈਟਰੀ ਵਾਲੇ ਦਾ ਕੀ ਰੋਲ ਹੈ ਜੀ ਇਹਦੇ ਵਿੱਚ?
ਬੈਟਰੀ ਵਾਲਾ ਜੀ ਉਹ ਗਾਹਕ ਨੂੰ ਲੈ ਕੇ ਆਉਂਦਾ ਸੀ ਤੇ ਫਿਰ Hotal 'ਚ ਪਹੁੰਚਾਉਂਦੇ ਸੀ।
ਤੇ ਕਿਹੜੇ Hotal ਦੇ ਵਿੱਚ ਠਹਿਰਦੇ ਸੀ ਜੀ ਇਹ ਲਗਾਤਾਰ?
ਇਹ ਜ਼ਿਆਦਾਤਰ ਪੰਜਾਬ Hotal ਤੇ ਇਨਫੋਰਮੇਸ਼ਨ ਤਾਂ ਬਾਹਰ ਦੇ ਹੀ ਅੰਦਰ ਜਾਂਦੇ ਨੇ।
ਆ Hotal ਵਾਲੇ ਕੋਲ ਪੁੱਛਗਿੱਛ ਕੀਤੀ ਗਈ ਹੈ ਜੀ? ਆਈਡੀ ਪ੍ਰੂਫ ਦਿੱਤੇ ਜਾਂਦੇ ਇਹਨਾਂ ਕੋਲ?
ਬਿਲਕੁਲ, ਹਾਂਜੀ, ਕੀਤੀ ਗਈ।
ਕੀ ਪੁੱਛਗਿੱਛ ਕੀਤੀ ਗਈ ਜੀ?
ਕੋਸ਼ਿਸ਼ ਕੀਤੀ ਗਈ ਹੈ ਵੀ ਕਿੱਦਾਂ ਇਹ ਤੁਹਾਡੇ ਕਿ ਐਂਟਰੀ ਇੱਕ ਦੇ ਵਿੱਚ ਐਂਟਰੀ ਕਰਦੇ ਹੋ, ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ 'ਤੇ ਕਾਰਵਾਈ ਕੀਤੀ ਗਈ।
ਤਾਂ Hotal ਵਾਲੇ ਨੂੰ ਹਦਾਇਤ ਜਾਰੀ ਕੀਤੀ ਗਈ ਹੈ ਜੀ ਹੁਣ ਜਿਹੜੀਆਂ ਇਹ ਕੁੜੀਆਂ ਅਵਾਰਾ ਘੁੰਮਦੀਆਂ, ਇਹਨਾਂ ਨੂੰ ਕਮਰੇ ਨਾ ਦਿੱਤੇ ਜਾਣ?
ਬਿਲਕੁਲ ਜੀ, ਸੀਨੀਅਰ ਅਫਸਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ, ਉਹਨਾਂ ਨੂੰ ਤਾੜਨਾ ਕੀਤੀ ਗਈ ਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ। ਜੇ ਕੋਈ ਗੱਲਬਾਤ ਹੋਈ ਤੇ ਤਾਂ ਉਹਨਾਂ ਦੇ ਨਜਾਇਜ਼ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।